ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਬੂਟ ਬਣਾਉਣ ਲੱਗੇ ਹਾਂ। ਬੂਟ ਬਣਾਉਣਾ ਦੱਸਾਂਗੇ। ਬਹੁਤ ਹੀ ਇਹ ਸੌਖਾ ਜਿਹਾ ਤਰੀਕਾ ਤੇ ਬਹੁਤ ਹੀ ਛੇਤੀ ਬੂਟ ਬਣ ਜਾਂਦਾ। ਇਸ ਬੂਟ ਨੂੰ ਬਣਾਉਣ ਵਾਸਤੇ ਆਪਾਂ ਇਹ ਆਪਾਂ ਸੱਤਰ ਕੁੰਡੇ ਪੈਂਤੀ ਜੋਟੇ ਲਏ ਆ। ਸੱਤਰ ਕੁੰਡੇ ਹੋ ਗਏ, ਪੈਂਤੀ ਜੋਟੇ ਹੋ ਗਏ ਤੇ ਆਪਾਂ ਧਾਰੀਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ। ਅਠਾਰਾਂ ਆਪਾਂ ਇਹ ਧਾਰੀਆਂ ਪਾ ਲਈਆਂ, ਛੱਤੀ ਆਪਣੀਆਂ ਸਿਲਾਈਆਂ ਹੋ ਗਈਆਂ। ਇਹ ਦੋਨਾਂ ਸਾਈਡ ਤੋਂ ਉਲਟੀਆਂ ਉਲਟੀਆਂ ਸਿਲਾਈਆਂ ਬਣਾ ਕੇ ਆਪਾਂ ਅਠਾਰਾਂ ਧਾਰੀਆਂ ਪਾ ਲਈਆਂ, ਛੱਤੀ ਹੋ ਗਏ ਆਪਣੀਆਂ, ਛੱਤੀ ਸਿਲਾਈਆਂ ਹੋ ਗਈਆਂ। ਹੁਣ ਆਪਾਂ ਜਿਹੜਾ ਇਹਨੂੰ ਥੋੜ੍ਹਾ ਜਿਹਾ ਆਪਾਂ ਇੱਥੋਂ ਬਦਲਣਾ। ਹੁਣ ਆਪਾਂ ਜਿਹੜਾ ਹੈਗਾ ਇੱਧਰੋਂ ਆਪਾਂ ਜਿਹੜੇ ਹੈਗੇ ਇਹ ਗਿਆਰਾਂ ਕੁੰਡੇ ਆਪਾਂ ਘਟਾਉਣੇ ਆ। ਇੱਕ ਸਾਈਡ ਤੋਂ ਆਪਾਂ ਇੱਧਰੋਂ ਗਿਆਰਾਂ ਕੁੰਡੇ ਘਟਾਉਣੇ ਆ। ਦੋਵਾਂ ਦਾ ਇੱਕ ਕਰਤਾ, ਇਹਨੂੰ ਫਿਰ ਵਾਪਸ ਸਿਲਾਈ 'ਚ ਪਾ ਲਿਆ ਆਪਾਂ, ਫਿਰ ਦੂਜੇ ਨਾਲ ਘਟਾਤਾ, ਦੋ ਹੋ ਗਏ, ਫਿਰ ਵਾਪਸ ਸਿਲਾਈ 'ਚ ਪਾਤਾ, ਤਿੰਨ ਹੋ ਗਏ। ਇਸੇ ਤਰ੍ਹਾਂ ਹੀ ਆਪਾਂ ਗਿਆਰਾਂ ਕੁੰਡੇ ਘਟਾ ਦੇਣੇ ਆ। ਤਿੰਨ ਹੋ ਗਏ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਆਪਣੇ ਗਿਆਰਾਂ ਕੁੰਡੇ ਹੋ ਗਏ। ਇਹ ਆਪਾਂ ਗਿਆਰਾਂ ਕੁੰਡੇ ਬੰਦ ਕਰਤੇ ਇੱਧਰੋਂ। ਹੁਣ ਜਿਹੜੀ ਬਾਕੀ ਕੁੰਡੇ ਆਪਾਂ ਸਾਰੇ ਉਲਟੇ ਉਲਟੇ ਬੁਣ ਦੇਣੇ ਆ, ਸਿੱਧੀ ਸਾਈਡ ਤੋਂ ਇਹ ਤੇ ਉਲਟੀ ਪਾਸੋਂ ਵੀ ਆਪਾਂ ਉਲਟੇ ਬੁਣਨੇ, ਸਿੱਧੀ ਸਾਈਡ ਤੋਂ ਵੀ ਉਲਟੇ, ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲੈਣੇ ਆ। ਸਿਲਾਈ ਪੂਰੀ ਕਰਕੇ ਤੁਹਾਨੂੰ ਦਿਖਾਉਣੇ, ਆਪਾਂ ਉਲਟੀ ਬਣਾ ਲੈਣੀ ਸਾਰੀ ਸਿੱਧੀ ਸਾਈਡ ਤੋਂ। ਇੰਨੇ ਕੁੰਡੇ ਘਟਾ ਕੇ ਆਪਾਂ ਪਹਿਲਾਂ ਆਪਾਂ ਸਿੱਧੀ ਸਾਈਡ ਤੋਂ ਘਟਾਏ ਸੀ ਗਿਆਰਾਂ ਕੁੰਡੇ ਤੇ ਹੁਣ ਆਪਣੀ ਸਾਰੀ ਸਿਲਾਈ ਉਲਟੀ ਬਣਾ ਲਈ ਸੀ। ਹੁਣ ਆਪਾਂ ਦੂਜੀ ਸਾਈਡ ਤੋਂ ਵੀ ਇਸੇ ਤਰ੍ਹਾਂ ਹੀ ਗਿਆਰਾਂ ਕੁੰਡੇ ਆਪਾਂ ਬੰਦ ਕਰ ਦੇਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਹੁਣ ਆਪਾਂ ਇੱਧਰੋਂ ਵੀ ਗਿਆਰਾਂ ਕੁੰਡੇ ਬੰਦ ਕਰਤੇ ਤੇ ਇੱਧਰਲੀ ਸਾਈਡ ਤੋਂ ਵੀ ਆਪਾਂ ਗਿਆਰਾਂ ਕੁੰਡੇ ਬੰਦ ਕਰਤੇ। ਹੁਣ ਆਪਾਂ ਇਹ ਸਾਰੇ ਕੁੰਡੇ ਜਿਹੜੇ ਉਲਟੇ ਉਲਟੇ ਹੀ ਬਣਾਉਣੇ ਆ। ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾ ਦੇਣੀ ਆ। ਸਾਰੀ ਸਿਲਾਈ ਉਲਟੀ ਬਣਾਵਾਂ। ਦੋਨਾਂ ਸਾਈਡ ਤੋਂ ਆਪਾਂ ਗਿਆਰਾਂ ਗਿਆਰਾਂ ਕੁੰਡੇ ਘਟਾਤੇ ਆ, ਇੱਧਰੋਂ ਵੀ ਤੇ ਇੱਧਰੋਂ ਵੀ। ਹੁਣ ਜਿਹੜੇ ਇਹ ਵਿਚਾਲੜੇ ਕੁੰਡੇ ਆਪਾਂ ਇਹ ਸਾਰੇ ਆਪਾਂ ਉਲਟੇ ਉਲਟੇ ਹੀ ਬੁਣਨੇ, ਇੱਧਰੋਂ ਵੀ ਉਲਟੇ, ਦੂਜੀ ਸਾਈਡ ਤੋਂ ਵੀ ਉਲਟੇ ਉਲਟੇ ਉਲਟੀਆਂ ਬਣਾ ਕੇ ਆਪਾਂ ਇਹ ਚਾਲੀ ਸਿਲਾਈਆਂ ਬਣਾ ਲੈਣੀਆਂ ਅੱਗੇ ਤੋਂ। ਇਹੀ ਕੁੰਡੇ ਆਪਾਂ ਨਾ ਕੋਈ ਕੁੰਡਾ ਘਟਾਉਣਾ, ਨਾ ਕੋਈ ਵਧਾਉਣਾ, ਨਾ ਕੋਈ ਬੰਦ ਕਰਨਾ, ਕੁਛ ਵੀ ਨਹੀਂ। ਇਹਨਾਂ ਸਾਰੇ ਕੁੰਡਿਆਂ ਨੂੰ ਹੀ ਆਪਾਂ ਚਾਲੀ ਸਿਲਾਈਆਂ ਬਣਾ ਲੈਣੀਆਂ ਆਪਣੀਆਂ, ਵੀਹ ਧਾਰੀਆਂ ਬਣ ਜਾਣਗੀਆਂ ਆਪਣੀਆਂ ਇਸ ਤਰ੍ਹਾਂ ਦੀਆਂ ਤੇ ਚਾਲੀ ਸਿਲਾਈਆਂ ਹੋ ਜਾਣਗੀਆਂ। ਆਪਾਂ ਤੁਹਾਨੂੰ ਬਣਾ ਕੇ ਵਿਖਾਉਂਦੇ ਆ। ਇਹ ਆਪਾਂ ਪਹਿਲਾਂ ਅਠਾਰਾਂ ਬਣਾਈਆਂ ਸੀ ਲਾਈਨਾਂ, ਹੁਣ ਆਪਾਂ ਇੱਥੋਂ ਲੈ ਕੇ ਇੱਥੋਂ ਤੱਕ ਵੀਹ ਲਾਈਨਾਂ ਬਣਾ ਲਈਆਂ। ਹੁਣ ਆਪਾਂ ਇਹਦੇ ਅੰਗੂਠਾ ਤੇ ਪੱਬ ਬਣਾਵਾਂਗੇ। ਇੱਧਰਲੀ ਸਾਈਡ ਜੇ ਤਾਂ ਆਪਾਂ ਇੱਧਰਲੀ ਸਾਈਡ ਅੰਗੂਠਾ ਬਣਾਇਆ ਤਾਂ ਇੱਧਰ ਪੱਬ ਬਣਾਉਣਾ, ਜੇ ਦੂਜੇ ਪੈਰ ਦੇ ਆਪਾਂ ਇੱਧਰਲੀ ਸਾਈਡ ਪੱਬ ਬਣਾਉਣਾ ਤੇ ਇੱਧਰਲੀ ਸਾਈਡ ਅੰਗੂਠਾ ਬਣਾਉਣਾ। ਇਹ ਆਪਾਂ ਦੋਨੇ ਉਲਟ ਉਲਟ ਕਰਨੀ ਹੁੰਦੀ ਹੈ। ਇਹ ਸਿੱਧੀ ਸਾਈਡ ਆ। ਹੁਣ ਆਪਾਂ ਇੱਧਰ ਪਹਿਲਾਂ ਪੱਬ ਬਣਾਵਾਂਗੇ। ਪਾ ਇਹਦੇ ਆਪਾਂ ਤਿੰਨ ਹਿੱਸੇ ਕਰ ਲੈਣੇ ਆ। ਇੱਧਰ ਆਪਾਂ ਸਤਾਰਾਂ ਕੁੰਡੇ ਅੰਗੂਠੇ ਵਾਸਤੇ ਰੱਖ ਲੈਣੇ ਆ। ਮੁੜ ਕੇ ਇੱਥੇ ਆਪਾਂ ਚੌਦਾਂ ਹੋ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਇਹ ਅੰਗੂਠੇ ਦੇ ਹੋ ਗਏ ਆਪਣੇ ਸਤਾਰਾਂ। ਤੇ ਇੱਦੋਂ ਅੱਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਇਹ ਚੌਦਾਂ ਹੋ ਗਏ ਆਪਣੇ ਇੱਕ ਪਾਸੇ ਦੇ। ਤੇ ਆਹ ਤਿੰਨ ਆਪਾਂ ਵਿਚਾਲੇ ਜਿਹੜੇ ਪੱਬ ਦੇ ਕਰਨੇ, ਇਹ ਤਿੰਨ ਆਪਾਂ ਐਂ ਹੀ ਰੱਖਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਇੱਧਰ ਵੀ ਚੌਦਾਂ ਹੋ ਗਏ। ਹੁਣ ਆਪਾਂ ਪਹਿਲਾਂ ਇਹਨੂੰ ਹੁਣ ਆਪਾਂ ਇੱਥੋਂ ਸਿੱਧੀਆਂ ਸਿੱਧੀਆਂ ਸਿਲਾਈਆਂ ਬਣਾਉਣੀਆਂ, ਆਪਾਂ ਉਲਟੀ ਸਿਲਾਈ ਨਹੀਂ ਕੋਈ ਵੀ ਬਣਾਉਣੀ। ਉਲਟੀ ਸਾਈਡ ਤੋਂ ਉਲਟੀਆਂ ਬਣਾਉਣੀਆਂ, ਸਿੱਧੀ ਸਾਈਡ ਤੋਂ ਸਿੱਧੀਆਂ। ਹੁਣ ਆਪਾਂ ਇੱਥੇ ਸਿੱਧੀਆਂ ਬਣਾਵਾਂਗੇ ਪਹਿਲਾਂ।
ਚੌਦਾਂ ਕੁੰਡੇ ਆਪਾਂ ਪਾ ਲੈਣੇ ਪਹਿਲਾਂ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਹੁਣ ਆਪਾਂ ਚੌਦਾਂ ਬਣਾ ਲਏ। ਜਿਹੜੇ ਆਪਾਂ ਤਿੰਨ ਕੁੰਡੇ ਇਹਨੂੰ ਲਾਹ ਕੇ ਆਪਾਂ ਇਸ ਤਰ੍ਹਾਂ ਕਰ ਲੈਣਾ ਦੋਵਾਂ ਕੁੰਡਿਆਂ ਨੂੰ, ਤੇ ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ 'ਚ ਪਾ ਲੈਣੇ ਆ। ਜਿਹੜਾ ਪਿਛਲਾ ਕੁੰਡਾ ਆਪਾਂ ਮੂਹਰੇ ਲਿਆਉਣਾ ਤੇ ਇੱਕ ਕੁੰਡਾ ਆਪਾਂ ਇੱਧਰੋਂ ਲੈ ਲੈਣਾ ਨਾਲ, ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਹੁਣ ਆਪਾਂ ਚੌਦਾਂ ਕੁੰਡੇ ਫੇਰ ਸਿੱਧੇ ਬੁਣ ਲੈਣੇ ਅੱਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਇਹ ਪਿੱਛੇ ਆਪਣੇ ਅੰਗੂਠੇ ਦੇ ਕੁੰਡੇ ਰਹਿ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਇਹ ਸਤਾਰਾਂ ਆਪਾਂ ਇੱਧਰਲੀ ਸਾਈਡ ਅੰਗੂਠਾ ਬਣਾਵਾਂਗੇ। ਹੁਣ ਆਪਾਂ ਇੱਥੋਂ ਹੀ ਸਿਲਾਈ ਮੋੜ ਲੈਣੀ, ਉਹਨਾਂ ਨੂੰ ਨਹੀਂ ਆਪਾਂ ਬੁਣਨਾ। ਇਹ ਜਿਹੜੀਆਂ ਸਿਲਾਈਆਂ ਆਪਾਂ ਹੁਣ ਇੱਧਰੋਂ ਉਲਟੀ ਸਾਈਡ ਤੋਂ ਸਾਰੀਆਂ ਉਲਟੀਆਂ ਹੀ ਬਣਾਉਣੀਆਂ। ਇਹ ਇਹ ਉਲਟੀ ਸਿਲਾਈ ਬਣੂਗੀ ਆਪਣੀ ਸਾਰੀ ਇੱਥੋਂ ਤੱਕ। ਹੁਣ ਫੇਰ ਆਪਾਂ ਇੱਧਰ ਸਿੱਧੀ ਸਾਈਡ ਤੋਂ ਆ ਗਏ, ਸਾਰੇ ਕੁੰਡੇ ਆਪਾਂ ਸਿੱਧੇ ਬੁਣ ਲੈਣੇ ਆ। ਹੁਣ ਆਪਾਂ ਇੱਥੇ ਤੇਰਾਂ ਕੁੰਡੇ ਸਿੱਧੇ ਬੁਣਨੇ ਆ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ। ਇਹ ਕੁੰਡਾ ਆਪਾਂ ਜਿਹਦੇ ਤੇ ਅੱਗੇ ਘਟਾਇਆ ਸੀ, ਹੁਣ ਆਪਾਂ ਇੱਧਰੋਂ ਇੱਕ ਕੁੰਡਾ ਲੈਣਾ, ਇੱਕ ਇੱਧਰੋਂ ਲੈ ਲੈਣਾ। ਇਸ ਕੁੰਡੇ ਨੂੰ ਲਾਹ ਕੇ ਇਸ ਤਰ੍ਹਾਂ ਆਪਾਂ ਸਿੱਧਾ ਕਰ ਲੈਣਾ, ਇੱਧਰਲੀ ਸਿਲਾਈ 'ਚ ਪਾ ਲੈਣਾ ਦੋਵਾਂ ਨੂੰ, ਉਹਨੂੰ ਅੱਗੇ ਲਿਆਂਦਾ, ਫਿਰ ਤਿੰਨਾਂ ਦਾ ਇੱਕ ਕਰਤਾ।
ਬਾਕੀ ਸਾਰੇ ਕੁੰਡੇ ਆਪਾਂ ਸਿੱਧੇ ਬੁਣ ਲੈਣੇ। ਇਸੇ ਤਰ੍ਹਾਂ ਹੀ ਕਰਦੇ ਕਰਦੇ ਆਪਾਂ ਸਾਰੇ ਇੱਕ ਇੱਕ ਕੁੰਡਾ ਇੱਧਰੋਂ, ਇੱਕ ਇੱਧਰੋਂ, ਤੇ ਇੱਥੇ ਆਪਣੇ ਜਦੋਂ ਇਹ ਅੱਠ ਕੁੰਡੇ ਰਹਿ ਗਏ ਉਦੋਂ ਆਪਾਂ ਇਹਨੂੰ ਬੰਦ ਕਰਾਂਗੇ। ਅੱਠ ਕੁੰਡੇ ਆਪਾਂ ਇੱਥੇ ਰੱਖਣੇ, ਬਾਕੀ ਸਾਰੇ ਕੁੰਡੇ ਆਪਾਂ ਘਟਾ ਦੇਣੇ, ਅੱਠ ਹੀ ਇੱਧਰ ਤੇ ਅੱਠ ਹੀ ਇੱਧਰ। ਬਾਕੀ ਸਾਰੇ ਘਟ ਗਏ, ਫਿਰ ਆਪਾਂ ਬਣਾਉਣ ਬਣਾਵਾਂਗੇ, ਅੱਗੇ ਦੱਸਾਂਗੇ ਬੰਦ ਕਰਨਾ ਕਿਵੇਂ ਕਰਨਾ। ਇਹ ਆਪਾਂ ਬਣਾ ਲਏ, ਅੱਠ ਕੁੰਡੇ ਆਪਣੇ ਇੱਧਰ ਰਹਿ ਗਏ ਤੇ ਅੱਠ ਹੀ ਆਪਣੇ ਇੱਧਰ ਰਹਿ ਗਏ ਤੇ ਇੱਕ ਇਹ ਨੌਵਾਂ ਕੁੰਡਾ ਹੋ ਗਿਆ। ਇਹਨੂੰ ਹੁਣ ਆਪਾਂ ਇੰਨਾ ਕੁ ਧਾਗਾ ਤੋੜ ਲੈਣਾ ਥੋੜ੍ਹਾ ਜਿਹਾ। ਇੱਕ ਆਪਾਂ ਸੂਈ ਲੈ ਲੈਣੀ ਆ।
ਕਹੀ ਤਾਂ ਉਹਨੇ ਉਹਨਾਂ ਨੇ ਗੋਲੀਆਂ ਲਾਈ ਜਾਂਦਾ, ਗਰਮ ਗੋਲੀਆਂ ਲਾਈਆਂ।
ਹੁਣ ਆਪਾਂ ਇਹ ਸਾਰੇ ਕੁੰਡੇ ਸ ਇਹ ਸੂਈ 'ਚ ਪਾ ਲੈਣੇ ਆ ਇਸ ਤਰ੍ਹਾਂ ਬੰਦ ਕਰਨ ਵਾਸਤੇ।
ਕਦੇ ਬਹਿ ਕੇ ਕਦੇ ਪੈ ਗਈ, ਬਸ ਨਹੀਂ
ਇਹ ਸਾਰੇ ਆਪਾਂ ਇਸ 'ਚ ਪਾ ਲਏ ਸੂਈ 'ਚ।
ਹੋਰ ਕਿਤੇ ਵੀ ਪੁੱਛ ਲੈ।
ਇਹ ਆਪਾਂ ਇੱਕ ਵਾਰੀ ਆਪਾਂ ਹੋਰ ਪਾ ਲੈਣੀ ਸੂਈ ਦੇ ਵਿੱਚ ਦੀ,
ਨਹੀਂ, ਤਰਪਾਈ ਨਾਲ ਤਰਪਾਈ ਲਾਉਂ ਤਾਂ ਉਹ ਚੰਗਾ ਹੈ।
ਸਾਰੇ ਕੁੰਡੇ ਵਿੱਚ ਦੀ।
ਤਰਪਾਈ ਤੇ ਸੋਨਾ ਲੱਗਦਾ, ਉਹਨੇ ਦਸ ਵੀਹ ਦੇਣੇ ਆ, ਤੇ ਉਹਨਾਂ ਚਿਰ ਹੀ ਤਰਪਾਈ ਤੇ ਲੱਗਦਾ ਤੇ ਉਹਨਾਂ ਚਿਰ ਹੀ ਸਲਵਾਰ ਤੇ ਆਉਂਦੇ ਬਸ।
ਇਹ ਇਸ ਤਰ੍ਹਾਂ ਆਪਣਾ ਪੱਬ ਵਾਲਾ ਹਿੱਸਾ ਬਣ ਜਾਣਾ। ਇਹ ਆਪਾਂ ਇਸ ਤਰ੍ਹਾਂ ਬੰਦ ਕਰਤਾ, ਇਹ ਪੱਬ ਬਣ ਗਿਆ ਆਪਣਾ। ਇੱਥੇ ਆਪਾਂ ਕੱਸ ਕੇ ਇਹਨੂੰ ਨੋਟ ਜੀ ਲਾ ਦਿੰਨੇ ਇੱਕ। ਬਾਅਦ ਚ ਆਪਾਂ ਇਸੇ ਧਾਗੇ ਨਾਲ ਹੀ ਐਂ ਸਿਉਵਾਂਗੇ ਇਹਨੂੰ। ਇਹ ਧਾਗਾ ਆਪਾਂ ਐਂ ਛੱਡ ਦੇਣਾ ਵਿੱਚ, ਇੱਥੇ ਕੱਢ ਦੇਣਾ। ਤੇ ਹੁਣ ਆਪਾਂ ਇੱਧਰਲਾ ਜਿਹੜਾ ਅੰਗੂਠੇ ਦਾ ਹਿੱਸਾ ਬਣਾਵਾਂਗੇ, ਹੁਣ ਆਪਾਂ ਇਹ 'ਚ ਧਾਗਾ ਲਾਵਾਂਗੇ। ਇਸ ਤਰ੍ਹਾਂ ਆਪਾਂ ਧਾਗਾ ਲਾ ਲੈਣਾ ਇਹਦੇ ਨਾਲ ਇੱਕ। ਇਸ ਧਾਗਾ ਜਿਹੜਾ ਬਚਿਆ ਹੋਇਆ ਆਪਣਾ, ਇਹਨੂੰ ਆਪਾਂ ਨਾਲ ਐਂ ਕਰ ਕਰਕੇ ਲਈ ਜਾਣਾ ਥੋੜ੍ਹਾ ਜਿਹਾ ਗਾਂਹ, ਫੇਰ ਆਪਾਂ ਬੁਣ ਲੈਣਾ। ਇਹ ਅੰਗੂਠੇ ਵਾਲਾ ਪਾਸਾ ਆਪਣਾ, ਇਹ ਧਾਗੇ ਨੂੰ ਫੇਰ ਆਪਾਂ ਅੱਗੇ ਕਰ ਲੈਣਾ।
ਅਸੀਂ ਗੱਲ ਕਰਦੇ ਸੀ ਕਿ ਕੁੱਤਿਆਂ ਨੇ ਖਾ ਲਈ।
ਇਹ ਆਪਾਂ ਸਾਰੇ ਕੁੰਡੇ ਸਿੱਧੇ ਸਿੱਧੇ ਬੁਣ ਜਾਣੇ ਆ ਅੰਗੂਠੇ ਵਾਲੇ। ਇਹ 'ਚ ਆਪਾਂ ਕੋਈ ਨਹੀਂ ਕੁੰਡਾ ਘਟਾਉਣਾ, ਨਾ ਕੋਈ ਵਧਾਉਣਾ, ਨਾ ਕੋਈ ਘਟਾਉਣਾ, ਸਾਰੇ ਸਿੱਧੇ ਸਿੱਧੇ ਬੁਣਨੇ ਆਪਾਂ ਇਹ।
ਹਾਂ ਹਾਂ। ਤੇ ਕੁੜੀਆਂ ਨੇ ਸੈਰ ਕਰਨ ਗਈ ਸੀ ਸਵੇਰੇ ਪੰਜ ਵਜੇ।
ਹੁਣ ਆਪਾਂ ਉਲਟੀ ਸਾਈਡ ਤੋਂ ਵੀ ਇਹ ਉਲਟੇ ਬੁਣ ਲੈਣੇ, ਸਿੱਧੀ ਸਾਈਡ ਤੋਂ ਸਿੱਧੇ ਬੁਣ ਲੈਣੇ ਆ। ਇਸੇ ਤਰ੍ਹਾਂ ਹੀ ਆਪਾਂ ਇਹ ਚੌਦਾਂ ਸਲਾਈਆਂ ਪਾ ਲੈਣੀਆਂ।
ਹੈਲੋ। ਤੇ ਉਹ ਨਾ ਕੁੱਤਿਆਂ ਨੇ ਆਈ ਖਾ ਹੀ ਲਈ ਕੁੱਤੇ ਨੂੰ, ਉਹ ਆਹ ਖੱਡਾ ਕੁੱਤੇ। ਹਾਂ।
ਆਪਾਂ ਤੁਹਾਨੂੰ ਇਹ ਸਲਾਈਆਂ ਚੌਦਾਂ ਪਾ ਕੇ ਦਿਖਾਉਣੇ ਆ ਵੀ ਆਪਾਂ ਅੰਗੂਠਾ ਬਣਾਉਣਾ ਹੁਣ। ਇਹ ਆਪਾਂ ਅੱਠ ਸਲਾਈਆਂ ਸਿੱਧੀਆਂ ਪਾ ਲਈਆਂ ਤੇ ਅੱਠ ਸਲਾਈਆਂ ਹੀ ਉਲਟੀਆਂ ਪਾ ਲਈਆਂ ਆਪਾਂ। ਹੁਣ ਆਪਾਂ ਧਾਗਾ ਕੱਟ ਲੈਣਾ ਥੋੜ੍ਹਾ ਜਿਹਾ ਤੇ ਆਪਾਂ ਸੂਈ 'ਚ ਪਾ ਲੈਣਾ, ਤੇ ਇਹ ਕੁੰਡੇ ਵੀ ਆਪਾਂ ਸਾਰੇ ਸੂਈ 'ਚ ਪਾਉਣੇ ਆ ਬੰਦ ਕਰਨ ਵਾਸਤੇ। ਸਾਰੇ ਕੁੰਡੇ ਆਪਾਂ ਲਾਹ ਕੇ ਸੂਈ 'ਚ ਪਾ ਲੈਣੇ, ਆਪਣਾ ਅੰਗੂਠਾ ਬਣ ਜੂਗਾ। ਇਹ ਆਪਾਂ ਸਾਰੇ ਕੁੰਡੇ ਸੂਈ 'ਚ ਪਾ ਲਏ। ਇੱਕ ਵਾਰੀ ਆਪਾਂ ਸੂਈ 'ਚ ਪਾ ਲਏ ਇਹ, ਦੂਜੀ ਵਾਰ ਆਪਾਂ ਫੇਰ ਇੱਕ ਵਾਰੀ ਐਂ ਇਸ ਤਰ੍ਹਾਂ ਪਾ ਲੈਣੇ ਸਾਰਿਆਂ 'ਚੋਂ। ਸੂਈ ਫੇਰ ਵਿੱਚ ਦੀ ਲੰਘਾ ਦੇਣੀ ਸਾਰਿਆਂ ਦੇ। ਆਪਾਂ ਇਸ ਤਰ੍ਹਾਂ ਇਹਨੂੰ ਘੁੱਟ ਦੇਣਾ। ਇਹ ਆਪਣਾ ਅੰਗੂਠਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਜਿਹੜਾ ਇਹ ਹੁਣ ਆਪਾਂ ਇਸ ਤਰ੍ਹਾਂ ਸਿੱਧੇ ਕਰਕੇ ਇਹਨਾਂ ਨੂੰ ਪਹਿਲਾਂ ਤਾਂ ਆਪਾਂ ਇਹ ਅੰਗੂਠਾ ਵਾਲਾ ਇੱਥੋਂ ਤੱਕਰ ਸਿਉਂ ਲੈਣਾ, ਸਿੱਧਾ ਇੱਕੋ ਜਿਹਾ ਕਰਕੇ ਇੱਥੋਂ ਤੱਕਰ ਬਰਾਬਰ ਇਹਨੂੰ ਆਪਾਂ ਸਿਉਂ ਦੇਣਾ। ਫਿਰ ਆਪਾਂ ਇੱਧਰਲਾ ਹਿੱਸਾ ਇੱਥੋਂ ਤੱਕਰ ਸਿਉਂ ਲੈਣਾ। ਫਿਰ ਤੁਹਾਨੂੰ ਅੱਗੇ ਦੱਸਦੀ ਵੀ ਅੱਗੇ ਆਪਾਂ ਹਿੱਸਾ ਕੀ ਸਿਉਣਾ। ਪਹਿਲਾਂ ਇਹਨੂੰ ਸਿਉਂ ਲੈਣਾ, ਇਹਨੂੰ ਸਿਉਣੇ ਆਪਾਂ ਪਹਿਲਾਂ ਇਸ ਤਰ੍ਹਾਂ। ਸੂਈ 'ਚ ਆਪਣਾ ਧਾਗਾ ਹੈਗਾ ਹੀ ਆ।
ਇਸ ਤਰ੍ਹਾਂ ਨੂੰ ਆਪਾਂ ਸਿਉਂ ਦੇਣਾ। ਹੁਣ ਆਪਾਂ ਇਹ ਦੋਨੇ ਚੀਜ਼ਾਂ ਸਿਉਂ ਲਈਆਂ। ਹੁਣ ਆਪਾਂ ਇੱਥੋਂ ਲੈ ਕੇ ਤੇ ਇੱਥੋਂ ਤੱਕ ਇਹ ਸਿਲਾਈ ਕਰਨੀ। ਪਹਿਲਾਂ ਆਪਾਂ ਐ ਐ ਸਾਰੀ ਇੱਥੋਂ ਤੱਕ ਸਿਲਾਈ ਕਰਨੀ, ਆਹ ਨਹੀਂ ਆਪਾਂ ਸਿਉਣਾ, ਫਿਰ ਆਪਾਂ ਇਹ ਹਿੱਸਾ ਸਿਉਣਾ ਸਾਰਾ ਇਹਦਾ। ਪਹਿਲਾਂ ਆਪਾਂ ਇੱਥੋਂ ਤੱਕ ਤੁਹਾਨੂੰ ਸਿਉਂ ਕੇ ਦਿਖਾਉਂਦੇ ਆ। ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਤੇ ਮੁੜ ਕੇ ਆਪਾਂ ਇਸ ਤਰ੍ਹਾਂ ਸਿਉਣਾ ਸ਼ੁਰੂ ਕਰ ਦੇਣਾ ਇਹਨੂੰ। ਆਪਾਂ ਇਸ ਤਰ੍ਹਾਂ ਖਿੱਚ ਕੇ ਨਹੀਂ ਸਿਉਣਾ, ਬਾਹਲਾ ਪੋਲਾ ਪੋਲਾ ਸਿਉਂ ਦੇਣਾ ਇਹਨੂੰ ਢਿੱਲੇ ਧਾਗੇ ਨਾਲ। ਜੇ ਬਾਹਲਾ ਆਪਾਂ ਖਿੱਚਾਂਗੇ ਤਾਂ ਮੁੜ ਕੇ ਇਹ ਫਿਰ ਉੱਥੋਂ ਕੱਸਿਆ ਜਿਹਾ ਜਾਂਦਾ ਹੁੰਦਾ। ਇਸ ਤਰ੍ਹਾਂ ਆਪਾਂ ਸਿਲਾਈ ਲਾ ਲੈਣੀ ਸਾਰੇ। ਇਹ ਗੂਠੇ ਸਿਉਂ ਕੇ ਤੇ ਇੱਥੋਂ ਤੱਕ ਆਪਾਂ ਇਹ ਸਿਉਂ ਲਿਆ ਸਾਰਾ ਇਹ। ਹੁਣ ਆਪਣਾ ਇਹ ਜਿਹੜੀ ਚੀਜ਼ ਆ, ਇਹ ਆਪਣੀ ਲੱਤ ਪਾਉਣ ਨੂੰ ਹੋਊਗਾ ਤੇ ਇਹ ਜਿਹੜਾ ਚੀਜ਼ ਹੈ, ਇਹ ਸਾਰੀ ਆਪਾਂ ਇੱਧਰੋਂ ਵੀ ਸਿਲਾਈ ਕਰ ਦੇਣੀ। ਹੁਣ ਆਪਾਂ ਇਹ ਆਪਣੀ ਲੱਤ ਪਾਉਣ ਵਾਲੀ ਬਣ ਗਈ ਤੇ ਇੱਧਰਲਾ ਜਿਹੜਾ ਸਾਈਡ ਆ, ਇਹ ਵੀ ਆਪਾਂ ਸਿਲਾਈ ਕਰ ਦੇਣਾ ਸਾਰਾ ਹੀ। ਇਹਨੂੰ ਆਪਾਂ ਇਸ ਤਰ੍ਹਾਂ ਫੜ ਕੇ ਦੋਨਾਂ ਨੂੰ ਸਿਲਾਈ ਕਰ ਦੇਣਾ। ਸਿਲਾਈ ਕਰਕੇ ਤੁਹਾਨੂੰ ਇਹ ਆਪਣਾ ਅੱਠ ਨੰਬਰ ਪੈਰ ਦਾ ਬੂਟ ਬਣ ਕੇ ਤਿਆਰ ਹੋ ਗਿਆ। ਇਹ ਅੱਠ ਨੰਬਰ 'ਚ ਆਊਗਾ। ਜੇ ਆਪਾਂ ਸੱਤ ਦਾ ਬਣਾਉਣਾ ਹੋਵੇ ਤਾਂ ਜਿਹੜਾ ਇਹ ਆਪਾਂ ਪਾਈਆਂ ਵੀਹ ਪਾਈਆਂ ਤੇ ਇਹ ਆਪਾਂ ਚੌਦਾਂ ਹੀ ਪਾਉਣੀਆਂ, ਜਾਂ ਪੰਦਰਾਂ ਪਾ ਲਓ ਜਾਂ ਚੌਦਾਂ ਪਾ ਲਓ। ਜੇ ਵੀ ਅੱਠ ਨੰਬਰ ਦੇ ਪੈਰ ਦਾ ਬਣਾਉਣਾ ਤਾਂ ਆਪਾਂ ਇਹ ਲੈਣਾ ਵੀਹ ਬਣਾਉਣੀਆਂ। ਇਸ ਤਰ੍ਹਾਂ ਹੀ ਅੱਠ ਪੈਰ ਦੇ ਬਹੁਤ ਵਧੀਆ ਆ ਜਾਣਾ। ਜੇ ਤੁਹਾਨੂੰ ਅੱਜ ਦੀ ਇਹ ਬੂਟ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। Okay, bye bye.